ਲੋਕਾਂ ਦੇ ਘਰਾਂ ਦੇ ਵਿੱਚ ਪਾੜ ਪਾ ਕੇ, ਬੈਂਕਾਂ ਦੀਆਂ ਛੱਤਾਂ ਭੰਨ ਕੇ ਚੋਰੀ ਕਰਦੇ ਚੋਰਾਂ ਨੂੰ ਤਾਂ ਤੁਸੀਂ ਅਨੇਕਾਂ ਵਾਰ ਸੁਣਿਆ ਤੇ ਦੇਖਿਆ ਹੋਵੇਗਾ ਤੇ ਪੁਲਿਸ ਵੱਲੋਂ ਕਾਬੂ ਵੀ ਕੀਤਾ, ਪਰ ਜਿਹੜਾ ਮਾਮਲਾ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ, ਇਸ ਨੂੰ ਸੁਣ ਕੇ ਤੁਸੀਂ ਹੈਰਾਨ ਹੋ ਜਾਓਗੇ, ਜਿੱਥੇ ਇਹਨਾਂ ਦੋ ਨੌਜਵਾਨਾਂ ਦੇ ਵੱਲੋਂ ਨਾ ਤਾਂ ਕਿਸੇ ਕੰਧ ਨੂੰ ਪਾੜਿਆ ਤੇ ਨਾ ਹੀ ਕਿਸੇ ਘਰ ਦੇ ਵਿੱਚ ਡਾਕਾ ਮਾਰਿਆ, ਸਗੋਂ ਥਾਣੇ ਦੀ ਹੀ ਛੱਤ ਪਾੜ ਕੇ ਫਰਾਰ ਹੋ ਗਏ। ਜੀ ਹਾਂ, ਦੱਸ ਦਈਏ ਕਿ ਬੀਤੀ ਦੇਰ ਰਾਤ ਮੀਂਹ ਅਤੇ ਤੇਜ਼ ਹਨੇਰੀ ਦਾ ਫਾਇਦਾ ਚੁੱਕ ਕੇ ਦੋ ਹਵਾਲਾਤੀ ਫਰਾਰ ਹੋ ਗਏ। ਮੋਗਾ ਜ਼ਿਲ੍ਹੇ ਥਾਣਾ ਕੋਟ ਈਸੇ ਖਾਂ ਦਾ ਇਹ ਮਾਮਲਾ ਸਾਹਮਣੇ ਆਇਆ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹਨਾਂ ਦੋ ਦੋਸ਼ੀਆਂ ਨੂੰ 80 ਨਸ਼ੀਲੀਆਂ ਗੋਲੀਆਂ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੋਂ ਬਾਅਦ ਇਹਨਾਂ ਨੂੰ ਥਾਣੇ ਲਿਆਂਦਾ ਗਿਆ ਤੇ ਇਹ ਰਾਤ ਨੂੰ ਹਵਾਲਾਤ ਦੇ ਵਿੱਚੋਂ ਭੱਜ ਗਏ। ਮੋਗਾ ਦੇ ਪਿੰਡ ਲੋਹਾਰਾ ਦੇ ਰਹਿਣ ਵਾਲੇ ਇਹ ਦੋਨੋਂ ਮੁਲਜ਼ਮ ਨੇ, ਜਿਸ ਤੋਂ ਬਾਅਦ ਇਹਨਾਂ ਦੋਨੋਂ ਮੁਲਜ਼ਮਾਂ ਦੀਆਂ ਫੋਟੋਆਂ ਵੀ ਜਾਰੀ ਕਰ ਦਿੱਤੀਆਂ। ਸਕਰੀਨ ਦੇ ਉੱਤੇ ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ, ਇਹ ਉਹੀ ਮੁਲਜ਼ਮ ਨੇ ਜਿਹੜੇ ਕਿ ਹਵਾਲਾਤ ਦੇ ਵਿੱਚੋਂ ਫਰਾਰ ਹੋ ਗਏ ਅਤੇ ਪੁਲਿਸ ਦੇ ਵੱਡੇ ਸਵਾਲ ਖੜੇ ਕਰ ਦਿੱਤੇ। ਆਓ ਸੁਣਦੇ ਹਾਂ ਇਸ ਨੂੰ ਲੈ ਕੇ ਕੀ ਕਿਹਾ ਜਾ ਰਿਹਾ, ਜਿਸ ਤਰੀਕੇ ਦਾ ਇਹਨਾਂ ਨੇ ਹਵਾਲਾਤ ਦੇ ਵਿੱਚ ਇਹ ਕੰਮ ਕਰ ਦਿੱਤਾ।
24-25 ਦੀ ਰਾਤ ਨੂੰ ਥਾਣਾ ਕੋਟ ਈਸੇ ਖਾਂ ਚੋਂ ਦੋ ਵਿਅਕਤੀ ਜੋ FIR number 84/2025 ਦੇ ਵਿੱਚ NDPS act ਦੇ ਮੁਕੱਦਮੇ ਵਿੱਚ ਬੰਦ ਹਵਾਲਾਤ ਸੀਗੇ, ਇਹ ਰਾਤ ਨੂੰ ਹਨੇਰੇ ਦਾ ਫਾਇਦਾ ਉਠਾ ਕੇ ਹਵਾਲਾਤ ਦੀ ਛੱਤ ਨੂੰ ਪਾੜ ਪਾ ਕੇ ਐਸਕੇਪ ਕਰ ਗਏ ਨੇ। ਇਹਨਾਂ ਦਾ ਨਾਮ ਹੈਗਾ ਬਲਜੀਤ ਸਿੰਘ ਪੁੱਤਰ ਹੰਸਾ ਸਿੰਘ ਅਤੇ ਕੁਲਦੀਪ ਸਿੰਘ ਪੁੱਤਰ ਲੁੱਡਣ ਸਿੰਘ, ਦੋਨੋਂ ਪਿੰਡ ਲੋਹਾਰਾ ਦੇ ਨੇ, ਥਾਣਾ ਕੋਟ ਈਸੇ ਖਾਂ ਦੇ। ਇਹਨਾਂ ਨੂੰ ਜਿਹੜਾ ਬਲਜੀਤ ਸਿੰਘ ਹੈ ਤੇ ਪੰਜ ਪੁਰਾਣੇ ਮੁਕੱਦਮੇ ਨੇ, ਜਿਨ੍ਹਾਂ 'ਚ ਤਿੰਨ 'ਚ ਇਹ ਸਜ਼ਾ ਹੋ ਚੁੱਕਾ ਤੇ ਕੁਲਦੀਪ ਸਿੰਘ ਤੇ ਇੱਕੋ ਹੀ ਪਰਚਾ।
ਸਰ, ਹਵਾਲਾਤ ਦੀ ਛੱਤ ਜਿਹੜੀ ਕੱਚੀ ਸੀਗੀ?
ਹਾਂਜੀ, ਇਹ ਐਡਵਾਂਟੇਜ ਲੈ ਕੇ ਰਾਤ ਹਨੇਰੀ ਹਵਾ ਹਨੇਰੀ ਬਹੁਤ ਸੀਗੀ, ਉਹਦੀ ਐਡਵਾਂਟੇਜ ਲੈ ਕੇ ਐਸਕੇਪ ਕਰ ਗਏ ਨੇ। ਅਸੀਂ ਵੱਖ-ਵੱਖ ਟੀਮਾਂ ਬਣਾ ਦਿੱਤੀਆਂ ਨੇ ਤੇ ਇਹਨਾਂ ਨੂੰ ਜਲਦ ਕਾਬੂ ਕਰ ਲਿੱਤਾ ਜਾਊ। ਕੁਝ ਲੀਡਸ ਮਿਲੀਆਂ ਤਾਂ ਹੀ ਮੈਂ ਕਿਹਾ ਵੀ ਇਹ ਜਲਦੀ ਇਹਨਾਂ ਨੂੰ ਕਾਬੂ ਕਰ ਲਵਾਂਗੇ ਤੇ ਤੁਹਾਨੂੰ ਫਿਰ ਦੁਬਾਰਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੋ ਪ੍ਰੈਜ਼ੈਂਟ ਮੁਕੱਦਮਾ ਜੀ, ਇਹ 23 ਤਰੀਕ ਨੂੰ ਦਰਜ ਹੋਇਆ ਸੀ। ਇਹਨਾਂ ਕੋਲੋਂ 80 ਖੁੱਲੀਆਂ ਨਸ਼ੀਲੀਆਂ ਗੋਲੀਆਂ ਮਿਲੀਆਂ ਸੀਗੀਆਂ। ਇਹਨਾਂ ਦੀਆਂ ਫੋਟੋਜ਼ ਤੁਹਾਡੇ ਨਾਲ ਸ਼ੇਅਰ ਕਰ ਦਿੰਦੇ ਹਾਂ। ਇਹਨਾਂ ਨੂੰ ਕਾਈਂਡਲੀ ਪਬਲਿਸਾਈਜ਼ ਵੀ ਕਰੋ ਤਾਂ ਕਿ ਇਹਨਾਂ ਨੂੰ ਫੜਨ ਵਿੱਚ ਮਦਦ।
ਸਰ, ਰਿਮਾਂਡ ਤੇ ਸੀਗੇ?
ਹਾਂਜੀ, 2 ਦਿਨ ਦੇ ਪੁਲਿਸ ਰਿਮਾਂਡ ਤੇ।
ਸਰ, ਹੁਣ ਮਾਮਲਾ ਦਰਜ ਕੀਤਾ ਗਿਆ ਇਹਨਾਂ ਦਾ?
ਹਾਂਜੀ, ਇਸ ਇਨਸੀਡੈਂਟ ਦਾ ਵੀ ਕੇਸ ਰਜਿਸਟਰ ਹੋ ਰਿਹਾ ਅੰਡਰ ਪ੍ਰੋਸੈਸ।
ਸਰ, ਇਹਨਾਂ ਨੇ ਦੱਸਿਆ ਵੀ ਉਹ 80 ਨਸ਼ੀਲੀਆਂ ਗੋਲੀਆਂ ਇਹਨਾਂ ਨੇ ਕਿੱਥੋਂ ਲਿਆਂਦੀਆਂ ਸੀਗੀਆਂ?
ਉਹ ਸੈਪਰੇਟ ਪੜਤਾਲ, ਉਹ ਡਿਟੇਲਸ ਉਹਦੀਆਂ ਤੁਹਾਡੇ ਨਾਲ ਸ਼ੇਅਰ ਕਰ।
ਖੈਰ, ਇਹਨਾਂ ਆਰੋਪੀਆਂ ਕੋਲੋਂ 80 ਨਸ਼ੀਲੀ ਗੋਲੀਆਂ ਬਰਾਮਦ ਹੋਈਆਂ ਸੀ, ਜਿਸ ਤੋਂ ਬਾਅਦ ਗ੍ਰਿਫਤਾਰ ਕੀਤਾ ਤੇ 2 ਦਿਨਾਂ ਦਾ ਪੁਲਿਸ ਰਿਮਾਂਡ ਸੀ ਤੇ ਹਵਾਲਾਤ ਦੇ ਵਿੱਚ ਬੰਦ ਸੀ, ਜਿਸ ਤੋਂ ਬਾਅਦ ਇਹ ਹਵਾਲਾਤ ਚੋਂ ਫਰਾਰ ਹੋ ਗਏ। ਤਾਂ ਵੱਡੇ ਸਵਾਲ ਖੜੇ ਹੋ ਰਹੇ ਨੇ ਕਿ ਜੇਕਰ ਆਰੋਪੀ ਥਾਣਿਆਂ ਦੇ ਵਿੱਚੋਂ, ਹਵਾਲਾਤਾਂ ਦੇ ਵਿੱਚੋਂ ਫਰਾਰ ਹੋ ਸਕਦੇ ਨੇ, ਤਾਂ ਫਿਰ ਆਮ ਥਾਵਾਂ ਦੀ ਕੀ ਗੱਲ ਕੀਤੀ ਜਾ ਸਕਦੀ ਹੈ। Haqeeqat TV Punjabi ਲਈ ਮੋਗਾ ਤੋਂ ਮੁਨੀਸ਼ ਜਿੰਦਲ ਦੀ ਰਿਪੋਰਟ।